ਨਾਮ ਹੈ ਜੀ?
ਮੇਰਾ ਨਾਮ ਸ਼ੰਮੀ ਦੂਆ ਜੀ।
ਜਿਵੇਂ ਕਿ ਮਹਿੰਗਾਈ ਦਿਨ ਬ ਦਿਨ ਵੱਧਦੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਮਹਿੰਗਾਈ ਦੇਖੋ ਜੀ, ਸਰਕਾਰਾਂ ਨੂੰ ਕੰਟਰੋਲ ਕਰਨਾ ਚਾਹੀਦਾ ਜੀ, ਚਾਹੇ ਸੈਂਟਰ ਸਰਕਾਰ ਹੈ, ਚਾਹੇ ਪੰਜਾਬ ਸਰਕਾਰ ਹੈ। ਇਹਨਾਂ ਨੂੰ ਬੇਰੁਜ਼ਗਾਰੀ ਖਤਮ ਕਰਨੀ ਚਾਹੀਦੀ ਹੈ। ਬੇਰੁਜ਼ਗਾਰੀ ਵਧੀ ਜਾਂਦੀ ਹੈ, ਕੰਮ ਘਟੀ ਜਾਂਦੇ ਹੈ। ਬਾਜ਼ਾਰ ਦੇ ਵਿੱਚ ਤੁਸੀਂ ਦੇਖੋ, ਕੰਮ ਹੈ ਨਹੀਂ, ਠੀਕ ਹੈ ਜੀ। ਬੱਚੇ ਬਾਹਰ ਜਾਈ ਜਾਂਦੇ ਹੈ, ਮਹਿੰਗਾਈ ਉਸ ਤੋਂ ਉੱਤੇ ਹੋਈ ਪਈ ਹੈ। ਸਮਝ ਤੋਂ ਬਾਹਰ ਹੈ ਵੀ ਹਾਲਾਤ ਕੀ ਬਣੀ ਜਾਂਦੇ ਨੇ।
ਜਿਵੇਂ ਕਿ ਪਹਿਲਾਂ ਸਬਜ਼ੀਆਂ ਸੀ ਤੇ ਹੁਣ ਸਰ੍ਹੋਂ ਦਾ ਤੇਲ ਦਾ ਰੇਟ ਵੱਧ ਚੁੱਕਿਆ, ਘਰ ਦੀ ਰਸੋਈ ਤੇ ਹੀ ਬੋਝ ਪੈਂਦਾ, ਆਰਥਿਕ ਬੋਝ ਪੈਂਦਾ ਪਰਿਵਾਰ ਤੇ।
ਬਿਲਕੁਲ ਜੀ, ਰਸੋਈ ਦਾ ਸਾਰਾ ਬਜਟ ਹਿੱਲਿਆ ਪਿਆ ਜੀ। ਇੱਕ ਮੀਡੀਓਕਰ ਫੈਮਿਲੀ ਵੀ ਆਪਣਾ ਘਰ ਚਲਾਉਣ ਨੂੰ ਸੰਘਰਸ਼ ਕਰ ਰਹੀ ਹੈ। ਗਰੀਬ ਆਦਮੀ ਦਾ ਤੁਸੀਂ ਸੋਚ ਕੇ ਦੇਖੋ, ਜੇ ਤੁਸੀਂ ਇੱਕ ਰੇਹੜੀ ਤੇ ਸਬਜ਼ੀ ਲੈਣ ਚੱਲ ਜਾਓ ਔਰ ਬੱਚਿਆਂ ਨੂੰ ਤੁਸੀਂ ਕਹੋ ਵੀ ਫਰੂਟ ਲੈ ਦਈਏ ਨਾਲ, ਤੁਸੀਂ ਅਫੋਰਡ ਨਹੀਂ ਕਰ ਸਕਦੇ। ਇਹ ਹਾਲਾਤ ਹੋਏ ਪਏ ਨੇ। ਸਰਕਾਰਾਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ। ਬਹੁਤ ਹੀ ਗੰਭੀਰ ਮੁੱਦਾ ਤੁਸੀਂ ਅੱਜ ਚੱਕਿਆ, ਅਸੀਂ ਤੁਹਾਡੇ ਨਾਲ ਸਹਿਮਤ ਹਾਂ, ਬਟ ਇਹਦੇ ਤੇ ਐਕਸ਼ਨ ਹੋਣਾ ਚਾਹੀਦਾ। ਧੰਨਵਾਦ ਜੀ।
ਕੀ ਨਾਮ ਹੈ?
ਕਾਜਲ।
ਮਹਿੰਗਾਈ ਬਾਰੇ ਕੀ ਕਹਿਣਾ ਚਾਹੋਗੇ?
ਮਹਿੰਗਾਈ ਬਹੁਤ ਹੋਈ ਹੋਈ ਹੈ ਅੱਜ ਦੇ ਟਾਈਮ 'ਚ। ਤੇਲ ਦੀ ਸਭ ਤੋਂ ਜ਼ਿਆਦਾ ਮਹਿੰਗਾਈ ਹੋਈ ਆ, ਆਲੂ ਪਿਆਜ਼ ਇੰਨੇ ਮਹਿੰਗੇ ਹੋਏ ਹੋਏ ਨੇ। ਗਰੀਬ ਬੰਦਾ ਕੀ ਕਰੂਗਾ ਅੱਜ ਦੇ ਟਾਈਮ 'ਚ? ਸਾਡੇ ਵਰਗੇ ਬੰਦੇ ਕੀ ਕਰਨਗੇ, ਕਿੱਥੋਂ ਲਿਆਉਣਗੇ ਤੇ ਕਿੱਥੋਂ ਖਾਣਗੇ, ਕਿੱਥੋਂ ਬੱਚੇ ਪਾਲਣਗੇ ਆਪਣੇ?
ਸਬਜ਼ੀਆਂ ਦੇ ਰੇਟ ਵੀ ਕਾਫੀ ਮਹਿੰਗੇ ਹੋਏ ਹੋਏ।
ਹਾਂਜੀ, ਸਬਜ਼ੀਆਂ ਦੇ ਰੇਟ ਤੀਹ ਰੁਪਏ, ਜਿਹੜੀ ਦਸ ਰੁਪਏ ਦੀ ਸਬਜ਼ੀ ਸੀ ਉਹ ਅੱਜ ਕੱਲ੍ਹ ਪੰਜਾਹ ਸੱਠ ਰੁਪਏ ਤੋਂ ਉੱਤੋਂ ਪਹੁੰਚੀ ਹੋਈ ਆ। ਸਾਡੇ ਵਰਗੇ ਬੰਦੇ ਕਿੱਥੋਂ ਲੈ ਕੇ ਆਉਣਗੇ ਇੰਨੀਆਂ ਮਹਿੰਗੀਆਂ ਸਬਜ਼ੀਆਂ, ਕੀ ਖਾਵਾਂਗੇ ਅਸੀਂ?
ਘਰ ਦਾ ਚੁ- ਚੁੱਲ੍ਹਾ ਚਲਾਉਣਾ ਕਿੰਨਾ ਕੁ ਔਖਾ ਲੱਗਦਾ?
ਘਰ ਦਾ ਚੁੱਲ੍ਹਾ ਚਲਾਉਣਾ ਅੱਜ ਦੇ ਟਾਈਮ 'ਚ ਬਹੁਤ ਔਖਾ ਹੋਇਆ ਹੋਇਆ ਆ।
ਪਰ ਦੇਖਣ ਦੇ ਵਿੱਚ ਇਹ ਵੀ ਆ ਵੀ ਕਾਫੀ ਚੀਜ਼ਾਂ ਜਿਹੜੀਆਂ ਖਾਣ ਪੀਣ ਵਾਲੀਆਂ ਹੀ ਕਿਉਂ ਮਹਿੰਗੀਆਂ ਕੀਤੀਆਂ ਜਾਂਦੀਆਂ ਨੇ।
ਹਾਂਜੀ, ਖਾਣ ਪੀਣ ਵਾਲੀਆਂ ਚੀਜ਼ਾਂ ਵੀ ਬਹੁਤ ਮਹਿੰਗੀਆਂ ਕੀਤੀਆਂ ਗਈਆਂ ਨੇ, ਇਹਨਾਂ ਦੇ ਰੇਟ ਵੀ ਬਹੁਤ ਜ਼ਿਆਦਾ ਵੱਧ ਗਏ ਨੇ।
ਸਰਕਾਰ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਸਰਕਾਰ ਨੂੰ ਇਹੀ ਅਪੀਲ ਕਰਾਂਗੇ ਕਿ ਇਹਨਾਂ ਦੇ ਰੇਟ ਜੈਨੂਅਲ ਕੀਤੇ ਜਾਣ ਤਾਂ ਕਿ ਜੋ ਸਾਡੇ ਵਰਗੇ ਗਰੀਬ ਬੰਦੇ ਨੇ ਉਹ ਇਹਦਾ ਲਾਭ ਉਠਾ ਸਕਣ।
ਪੁਸ਼ਪਾ ਰਾਣੀ।
ਮਹਿੰਗਾਈ ਹੋ ਰਹੀ ਆ, ਕਿਵੇਂ ਦੇਖਦੇ ਹੋ?
ਮਹਿੰਗਾਈ ਨੂੰ ਅਸੀਂ ਮੰਦੇ ਨਜ਼- ਮੰਦੇ ਨਜ਼ਰ ਹੀ ਦੇਖ ਰਹੇ ਹਾਂ, ਕਿਉਂਕਿ ਜਿਹੜੀ ਮਹਿੰਗਾਈ ਆ ਬਹੁਤ ਜ਼ਿਆਦਾ ਵੱਧ ਗਈ ਆ। ਹਰ ਇੱਕ ਚੀਜ਼ ਦੀ ਕੀਮਤ ਦੁੱਗਣੀ ਤਿੱਗਣੀ ਹੋ ਰਹੀ ਆ, ਜਿਹੜੀ ਕਿ ਜਨਤਾ ਦੀ ਜੇਬ ਤੋਂ ਬਾਹਰ ਆ। ਦੋ ਤਿੰਨ ਸੌ ਰੁਪਇਆ ਦੀ ਦਿਹਾੜੀ ਕਮਾਉਂਦਾ ਬੰਦਾ ਤੇ ਉਹਦਾ ਪੰਜ ਸੌ ਖਰਚਾ ਆ, ਉਹ ਆਪਣੇ ਬੱਚਿਆਂ ਨੂੰ ਕਿਵੇਂ ਪਾਲ ਸਕਦਾ ਆ, ਹਨਾ? ਗਰੀਬ ਦਾ ਤਾਂ ਚੁੱਲ੍ਹਾ ਬਾਲਣਾ ਵੀ ਬਹੁਤ ਮੁਸ਼ਕਲ ਹੋ ਗਿਆ। ਅੱਜ ਕੱਲ੍ਹ ਸਬਜ਼ੀਆਂ ਲੱਕ ਤੋੜ ਹੋ ਗਈਆਂ, ਜਿਹੜੇ ਕਿ ਬੰਦਾ ਆਪਣੀ ਪਹੁੰਚ ਤੋਂ ਬਾਹਰ ਹੋ ਗਈਆਂ ਖਰੀਦਣ। ਪਿਆਜ਼ ਆਲੂ ਲਾ ਲਓ ਤੇ ਤੇਲ, ਸਰ੍ਹੋਂ ਦਾ ਤੇਲ ਲਾ ਲਓ, ਇੱਕਦਮ ਹੀ ਚਾਲੀ ਚਾਲੀ ਰੁਪਏ ਹੋਰ ਵਧਾ ਦਿੱਤਾ ਗਿਆ ਆ, ਹਨਾ? ਪਹਿਲਾਂ ਇਹਨਾਂ ਨੇ ਨੋਟਬੰਦੀ ਕਰਤੀ, ਜਦ ਜਨਤਾ ਅ, ਅ, ਕਮਜ਼ੋਰ ਹੋ ਗਈ। ਉਹ ਤੋਂ ਬਾਅਦ ਫਿਰ ਇਹਨਾਂ ਨੇ ਲੋਕਡਾਊਨ ਲੱਗ ਗਿਆ, ਜਦ ਬੰਦੇ ਸਾਰੇ ਵਿਚਾਰੇ ਕਮਜ਼ੋਰ ਹੋ ਗਏ, ਉਹਨਾਂ ਦੇ ਰੁਜ਼ਗਾਰ ਖਤਮ ਹੋ ਗਏ। ਫਿਰ ਪੜ੍ਹੇ ਲਿਖੇ ਬੱਚੇ ਜਿਹੜੇ ਨੇ, ਜਿਨ੍ਹਾਂ ਲਈ ਨੌਕਰੀਆਂ ਕੱਢੀਆਂ ਦਿੱਤੀ ਜਾਂਦੀਆਂ ਨੇ, ਪਰ ਉਹਨਾਂ ਨੂੰ ਮਿਲਦੀਆਂ ਨਹੀਂ।
ਫਿਰ ਉੱਥੇ ਇਹਨਾਂ ਦਾ ਵੇਰਵਾ ਪੈ ਜਾਂਦਾ, ਕੋਈ ਐਸ ਸੀ ਆ, ਕੋਈ ਬੀ ਸੀ ਆ, ਕੋਈ ਜਨਰਲ ਆ, ਹੈ ਨਾ। ਤੇ ਇਸ ਕਰਕੇ ਸਾਨੂੰ ਤਾਂ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਜਨਤਾ ਵਾਸਤੇ ਸਰਕਾਰ ਨੂੰ ਕੁਛ ਨਾ ਕੁਛ ਸੋਚਣਾ ਚਾਹੀਦਾ। ਇਹ ਬਾਹਰਲੇ ਦੇਸ਼ਾਂ ਵਿੱਚ ਇਹ ਕੰਮ ਨਹੀਂ ਹੈਗਾ ਜਿਹੜਾ ਕਿ ਸਾਡੇ ਪੰਜਾਬ ਦੇ ਵਿੱਚ ਹੋ ਰਿਹਾ ਆ। ਪਰ ਪੰਜਾਬ ਦੇ ਵਿੱਚ ਜ਼ਿਆਦਾਤਰ ਲੋਕ ਵਿਚਾਰੇ ਹੈ ਕਰਦੇ ਤਾਂ ਮਿਹਨਤ ਨੇ, ਤਾਂ ਹੀ ਬੱਚੇ ਵਿਚਾਰੇ ਬਾਹਰ ਭੱਜਦੇ ਨੇ, ਜਾਂ ਇੱਥੇ ਉਹਨਾਂ ਨੂੰ ਇੱਥੇ ਕੋਈ ਨੌਕਰੀ ਹੀ ਨਹੀਂ ਮਿਲਦੀ ਹੈਗੀ। ਚਲੋ ਹੋਰ ਨਹੀਂ, ਬਾਹਰ ਜਾ ਕੇ ਬੱਚੇ ਆਪਣੇ ਆਪ ਆਪਣੀ ਰੋਟੀ ਜੋਗੇ ਤਾਂ ਹੋ ਜਾਂਦੇ ਨੇ, ਆਪਣਾ ਕਮਾਉਂਦੇ ਨੇ, ਖਾਂਦੇ, ਚਾਹੇ ਉਹ ਵੀ ਵਿਚਾਰੇ ਇੱਥੋਂ ਬੇਰੁਜ਼ਗਾਰ ਹੋ ਕੇ ਹੀ ਜਾਂਦੇ ਨੇ, ਜ਼ਮੀਨਾਂ ਵੇਚ ਕੇ, ਘਰ ਵੇਚ ਕੇ, ਕਿ ਫਿਰ ਉਹ ਵੀ ਉੱਥੇ ਜਾ ਕੇ ਕਈ ਬੱਚੇ ਤਾਂ ਇਹੋ ਜਿਹੇ ਨੇ ਜਿਹੜੇ ਕਿ ਰੁਲਦੇ ਹੀ ਨੇ ਸਾਡੇ।
ਕੀ ਲੱਗਦਾ ਜਿਹੜੀ ਮਹਿੰਗਾਈ ਹੋ ਰਹੀ ਹੈ, ਇਸ ਕਾਰਨ ਹੀ ਜਿਹੜੇ ਨੌਜਵਾਨ ਬਾਹਰ ਜਾ ਰਹੇ ਨੇ?
ਹਾਂ, ਇਹ ਮਹਿੰਗਾਈ ਕਰਕੇ ਜਾਂ ਨੌਕਰੀਆਂ ਕਰਕੇ, ਪੜ੍ਹੇ ਲਿਖੇ ਬੱਚੇ ਨੇ, ਉਹਨਾਂ ਨੂੰ ਕੋਈ ਨੌਕਰੀ, ਜਿੰਨੀ ਸਰਕਾਰ ਨੌਕਰੀਆਂ ਕੱਢਦੀ ਹੈ, ਬੱਚੇ ਜ਼ਿਆਦਾ ਨੇ, ਉਸ ਕਰਕੇ ਬ- ਸਰਕਾਰ ਆਪਣਾ ਜੇਬਾਂ ਤਾਂ ਭਰ ਲੈਂਦੀ ਆ ਉਹਨਾਂ ਦੀ ਫੀਸਾਂ ਦੇ ਨਾਲ, ਠੀਕ ਆ, ਪਰ ਉਹਨਾਂ ਨੂੰ ਕੋਈ ਕੰਮ ਨਹੀਂ ਮਿਲਦਾ। ਨਿਕਲਦੇ ਹੀ ਉਹਨਾਂ ਨੂੰ ਇੱਕ ਨੌਕਰੀ ਮਿਲਣੀ ਚਾਹੀਦੀ ਆ, ਚਾਹੇ ਘਰ ਪ੍ਰਤੀ ਇੱਕ ਇੱਕ ਬੰਦੇ ਨੂੰ ਨੌਕਰੀ ਦਿੱਤੀ ਜਾਵੇ ਤੇ ਉਹਨਾਂ ਨੂੰ ਕੋਈ ਨਾ ਕੋਈ ਉਹਨਾਂ ਦਾ ਇੰਤਜ਼ਾਮ ਹੀ ਕਰਨਾ ਚਾਹੀਦਾ ਆ, ਹਨਾ। ਤੇ ਹੁਣ ਕੀ ਕਹਿ ਸਕਦੇ ਹਾਂ, ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਮਹਿੰਗਾਈ ਨੂੰ ਘ- ਘੱਟ ਕੀਤਾ ਜਾਵੇ ਅਤੇ ਹਰ ਇੱਕ ਬੰਦੇ ਦੀ ਮਦਦ ਕੀਤੀ ਜਾਵੇ, ਤਾਂ ਕਿ ਜਿਹੜਾ ਸਾਡਾ ਪੰਜਾਬ ਆ ਖਾਲੀ ਨਾ ਹੋਵੇ। ਜਿਹੜੇ ਬੱਚੇ ਬਾਹਰ ਜਾਂਦੇ ਨੇ, ਉਹਨਾਂ ਨੂੰ ਰੁਜ਼ਗਾਰ ਇੱਥੇ ਵੀ ਮਿਲ ਸਕਦਾ। ਵਿਚਾਰੇ ਨੇ ਆਪਣਾ ਪਰਿਵਾਰ ਨੂੰ ਛੱਡ ਕੇ ਵਿਛੜ ਕੇ ਜਾਂਦੇ ਨੇ ਬਾਹਰ ਵੀ, ਹਾਲਾਤ ਹੁਣ ਅੱਗੇ ਵਾਲੇ ਨਹੀਂ ਰਹੇ ਹੈਗੇ।
ਕੀ ਨਾਮ ਹੈ ਤੁਹਾਡਾ ਜੀ?
ਵਿਸ਼ਾਲ ਸ਼ਰਮਾ ਜੀ।
ਕੀ ਕਹਿਣਾ ਚਾਹੁੰਦੇ ਹੋ ਜੋ ਮਹਿੰਗਾਈ ਵੱਧ ਰਹੀ ਹੈ?
ਮਹਿੰਗਾਈ ਦੇ ਨਾਲ ਸਾਰਿਆਂ ਦਾ ਬਜਟ ਹਿੱਲ ਜਾਂਦਾ ਜੀ, ਸਾਰਿਆਂ ਦਾ ਬਜਟ ਹਿੱਲ ਜਾਂਦਾ ਵਾ। ਹੁਣ ਜਿਨ੍ਹਾਂ ਦੀ ਅੱਠ ਹਜ਼ਾਰ ਸੈਲਰੀ ਆ, ਦਸ ਹਜ਼ਾਰ ਸੈਲਰੀ ਆ, ਉਹ ਘਰ ਦਾ ਗੁਜ਼ਾਰਾ ਕਿਵੇਂ ਕਰ ਸਕਦੇ ਆ? ਤੁਸੀਂ ਆਪੇ ਗੈਸ ਲਗਾ ਲਓ।
ਜਿਵੇਂ ਕਿ ਹੁਣ ਜੋ ਸਰ੍ਹੋਂ ਦਾ ਤੇਲ ਵਧਿਆ,
ਬਿਲਕੁਲ ਜੀ, ਬਿਲਕੁਲ ਜੀ। ਸਰ੍ਹੋਂ ਤੇਲ ਵਧਣ ਨਾਲ ਹੋਰ ਸਬਜ਼ੀਆਂ ਰੇਟ ਵੀ ਵਧੇ ਹੋਏ ਨੇ ਜੀ। ਉਹਦੇ ਕਰਕੇ ਹਰ ਇੱਕ ਚੀਜ਼ ਦਾ ਮਤਲਬ ਬਜਟ ਹਿੱਲਦਾ ਹੀ ਹਿੱਲਦਾ ਜੀ। ਚਾਹੇ ਤੁਸੀਂ ਸਬਜ਼ੀਆਂ ਲਾ ਲਓ, ਕੁਛ ਵੀ ਲਗਾ ਲਓ, ਰਾਸ਼ਨ ਪਾਣੀ ਲਗਾ ਲਓ, ਹਰੇਕ ਦੀ ਜੇਬ 'ਤੇ ਬੋਝ ਤਾਂ ਪੈਂਦਾ ਹੀ ਪੈਂਦਾ ਜੀ।
ਪਰ ਮਹਿੰਗਾਈ 'ਤੇ ਨੱਥ ਤਾਂ ਸਰਕਾਰਾਂ ਨੂੰ ਪਾਉਣੀ ਚਾਹੀਦੀ ਹੈ, ਚਾਹੇ ਕੇਂਦਰ ਸਰਕਾਰ ਦੀ ਗੱਲ ਕਰ ਲਈਏ।
ਬਿਲਕੁਲ, ਬਹੁਤ ਜ਼ਰੂਰੀ ਹੈ ਜੀ। ਇਹਦੇ ਵੱਲ ਤਾਂ ਖਾਸ ਕਰਕੇ ਧਿਆਨ ਦੇਣਾ ਚਾਹੀਦਾ, ਕਿਉਂਕਿ ਮਿਡਲ ਕਲਾਸ ਦਾ ਬੰਦਾ ਕੀ, ਜਿਹਦੀ ਦਸ ਹਜ਼ਾਰ ਸੈਲਰੀ, ਉਹ ਘਰ ਦਾ ਗੁਜ਼ਾਰਾ ਕਿੱਦਾਂ ਕਰ ਲੂਗਾ? ਤੁਸੀਂ ਆਪ ਇਹ ਸੋਚੋ।
ਤੇ ਥੋੜ੍ਹੀ ਦੇਰ ਥੋੜ੍ਹੇ ਦਿਨਾਂ ਤੱਕ ਤਿਉਹਾਰ ਸ਼ੁਰੂ ਹੋ ਜਾਣੇ ਤੇ ਮਹਿੰਗਾਈ ਪਹਿਲੇ ਅਸਮਾਨ ਚੜ੍ਹੀ ਹੋਈ ਹੈ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ। ਇਹ ਸੋਚਣਾ ਪੈਣਾ ਜੀ ਗੌਰਮੈਂਟ ਨੂੰ, ਕਿਉਂਕਿ ਮੇਰਾ ਹਰ ਇੱਕ ਦੇ ਹੁਣ ਮੈਂ ਉਹ ਉਹ ਮੈਨੇਜ ਨਹੀਂ ਕਰ ਸਕਦਾ ਹੈਗਾ। ਹੁਣ ਅੱਠ ਹਜ਼ਾਰ 'ਤੇ ਕੋਈ ਜੋਬ ਕਰਦਾ, ਕੋਈ ਦਸ ਹਜ਼ਾਰ 'ਤੇ ਕਰਦਾ ਵਾ, ਕਿੱਦਾਂ ਘਰ ਦਾ ਗੁਜ਼ਾਰਾ ਚਲਾ ਲੂਗਾ? ਬੱਚਿਆਂ ਨੂੰ ਪੜ੍ਹਾਊਗਾ ਕਿ ਘਰ ਦਾ ਖਰਚਾ ਚਲਾਊਗਾ ਉਹ?
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ, ਰੇਟ ਬਿਲਕੁਲ ਘਟਾਉਣੇ ਚਾਹੀਦੇ ਨੇ, ਗੌਰਮੈਂਟ ਖੁਦ ਨੂੰ ਸੋਚਣਾ ਚਾਹੀਦਾ ਜੀ ਇਹ। ਹੂੰ।